ਸਤਿ ਸ੍ਰੀ ਅਕਾਲ ਵੀਰੇ ਸਾਰੇ ਭੈਣ ਭਰਾਵਾਂ, ਦੋਸਤ, ਮਿੱਤਰ, ਪਿਆਰਿਆਂ, ਬਜ਼ੁਰਗਾਂ, ਮਾਤਾ ਨੂੰ, ਬੱਚਿਆਂ ਨੂੰ। ਹੋ ਸਾਰੇ ਠੀਕ ਠਾਕ? ਅੱਜ ਮੈਂ ਵੀ ਸਿੱਖਾਂ ਬਾਰੇ ਕੁਝ ਬੋਲਾ ਵੀਰ ਜੀ, ਦੱਬ ਕੇ ਸ਼ੇਅਰ ਕਰਨਾ। ਤੇ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਕਿਰਪਾ ਵਾਹਿਗੁਰੂ ਦੀ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਜੀ। ਫੁੱਲ ਚਰਚਾ ਮਜ਼੍ਹਬੀ ਸਿੱਖਾਂ ਦੇ। ਕਹਿੰਦਾ ਵਿੱਚ ਚਰਚਾ ਫੁੱਲ ਆ ਮੁੰਡੇ ਮਜ਼੍ਹਬੀ ਸਿੱਖਾਂ ਦੇ, ਹਰ ਪਾਸੇ ਬਈ ਅੱਜ ਕੱਲ੍ਹ ਇੰਨਾ ਧੁੰਮ ਮਚਾਈ ਆ। ਕਹਿੰਦੇ ਘਾਉਂਦੇ ਰੇਡਰ ਏਕਮ ਮੂਧੇ ਕਰ ਦਿੰਦਾ, ਜ਼ਾਲਮ ਜਾਫੀਏ ਬੜਾ ਪੂਰੀ ਅੱਤ ਕਰਾਈ ਆ। ਲਾਭ ਹੀਰਾ ਨਹੀਂ ਜੰਮਣਾ ਬਾਦਸ਼ਾਹ ਲੋਕ ਕੋਈ ਤੱਥਾਂ ਦਾ, ਹਰ ਇੱਕ ਉਹਦਾ ਬੋਲ ਹੁੰਦਾ ਅਸਲ ਸੱਚਾਈ ਆ। ਸੱਬਾ ਸੱਬਾ ਹਰ ਦੇ ਮੂੰਹ ਤੇ ਚੜ੍ਹ ਗਿਆ ਏ, ਬਣ ਕੇ ਫਲਾਈ ਰੀਲ ਜਦੋਂ ਦੀ ਆਈ ਐ। ਬੜਾ ਬੁਲਾਰਾ ਵਧੀਆ ਅਮਰੀਕ ਖੋਸਾ ਬਈ, ਸੋਹਣੇ ਬੋਲਦਾ ਬੋਲ ਪੂਰੀ ਧੱਕ ਪਾਈ ਐ। ਲਿਸਟ ਬੜੀ ਏ ਲੰਬੀ ਜੇ ਮੈਂ ਦੱਸਣ ਲੱਗ ਪਿਆ, ਆਖਰ ਵੇ ਫੌਜੀ ਨੇ ਸਤਿ ਸ੍ਰੀ ਅਕਾਲ ਬੁਲਾਈ ਐ। ਕੋਟਲੇ ਰਹਿ ਕੇ ਵਾਲੇ ਨੇ ਜੀ ਫਤਿਹ ਬੁਲਾਈ ਐ। ਸਤਿ ਸ੍ਰੀ ਅਕਾਲ, ਲਵ you ਸਾਰਿਆਂ ਨੂੰ, ਫਿਰ ਮਿਲਦੇ ਆਂ, ਜਿਉਂਦੇ ਵਸਦੇ ਰਹੋ ਜੀ।